ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕਪੂਰਥਲੇ ਦੇ ਵਿੱਚ ਸਾਡੇ ਬਹੁਤ ਹੀ ਪਿਆਰੇ ਮਿੱਤਰ ਭਿੰਦਾ ਭੰਡਾਲ ਜੀ, ਜਸ ਭੰਡਾਲ, ਹੋਰ ਉਹਨਾਂ ਦੇ ਬੜੇ NRI ਸਾਥੀ, ਜਿਨ੍ਹਾਂ ਨੇ ਲੱਖਾਂ ਦੇ ਵਿੱਚ ਇਨਾਮ ਲੋਕਾਂ ਨੂੰ ਦਿੱਤੇ। ਪਹਿਲੇ ਵਾਲੇ ਨੂੰ 4 ਲੱਖ, ਦੂਜੇ ਵਾਲੇ ਨੂੰ
ਪਹਿਲੇ ਨੂੰ 5 ਸੀਗਾ, ਦੂਜੇ ਨੂੰ 4।
ਪਹਿਲੇ ਨੂੰ 5, ਦੂਜੇ ਨੂੰ 4 ਤੇ ਮੋਟਰਸਾਈਕਲ। ਖਿਡਾਰੀਆਂ ਦੀ ਜਿਹੜੀ ਨਾ ਹੌਸਲਾ ਅਫਜ਼ਾਈ ਲਈ ਇਹ ਸਾਡੇ NRI ਜਿਹੜਾ ਯਤਨ ਕਰਦੇ ਆ, ਮੈਂ ਇਹਨਾਂ ਦਾ ਰਿਣੀ ਹਾਂ। ਔਰ ਮਾਲਕ ਇਹਨਾਂ ਨੂੰ ਤਰੱਕੀਆਂ ਦੇਵੇ। ਬਾਹਰਲੇ ਮੁਲਕਾਂ 'ਚ ਕਮਾਈਆਂ ਕਰਕੇ ਸਾਡੇ ਤੇ ਖਰਚਣਾ ਇਹ ਬੜਾ ਔਖਾ ਕੰਮ ਹੈ ਔਰ ਕਰਦੇ ਆ, ਹਰ ਕੰਮ ਦੇ ਵਿੱਚ ਹਮੇਸ਼ਾ ਸਾਡੇ ਨਾਲ ਰਹਿੰਦੇ ਆ। ਪਿੰਡਾਂ ਦੇ ਵਿੱਚ ਨਾਲੀਆਂ, ਗਲੀਆਂ, ਸੀਵਰੇਜ ਪ੍ਰਧਾਨ ਨੇ ਆਪਣੇ ਪਿੰਡ 'ਚ ਪਾਇਆ। ਮਾਲਕ ਨੇ ਜਿਹੜੇ ਜਿਹੜੇ ਜੋ ਜੋ ਕੀਤਾ, ਤਰੱਕੀਆਂ।
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬਹੁਤ ਧੰਨਵਾਦ ਆ ਸਾਰੇ ਦਰਸ਼ਕਾਂ ਦਾ ਤੇ ਮੀਡੀਆ ਦਾ ਜੋ ਕਿ ਇੱਥੇ ਪਹੁੰਚਿਆ ਸਾਡੇ ਕੋਲ, ਤੇ ਦਰਸ਼ਕਾਂ ਦਾ ਠਾਠਾਂ ਮਾਰਦਾ ਇਕੱਠ। ਇੱਧਰ ਰੱਬ ਵਰਗੀਆਂ ਰੂਹਾਂ ਸਾਡੇ ਭਰਾ ਸਾਰੇ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ।
ਕਿਹੜੇ ਕਿਹੜੇ ਇਨਾਮ ਰੱਖੇ ਗਏ ਜੀ?
ਜੀ, ਫਸਟ ਪ੍ਰਾਈਜ਼ ਹੈਗਾ ਜੀ 5 ਲੱਖ, ਸੈਕਿੰਡ ਪ੍ਰਾਈਜ਼ ਹੈਗਾ ਜੀ 4 ਲੱਖ ਤੇ ਬੈਸਟਾਂ ਨੂੰ ਹੈਗਾ ਬੁਲਟ ਮੋਟਰਸਾਈਕਲ, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਜੀ।
ਆਈ ਆ ਸੰਗਤਾਂ, ਕਿਹੋ ਜਿਹੇ ਪ੍ਰਬੰਧ ਕੀਤੇ ਗਏ ਆ?
ਪ੍ਰਬੰਧ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਜੀ। ਪ੍ਰਸ਼ਾਸਨ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਵਾ ਤੇ ਲੋਕਾਂ ਦਾ ਵੀ ਸਾਨੂੰ ਸਹਿਯੋਗ ਆ ਸਾਰਾ ਜੀ।
ਕਿੰਨਾ ਕੁ ਚਾਅ ਹੈ ਅੱਜ ਦੇ ਟੂਰਨਾਮੈਂਟ?
ਮੈਂ ਕਿਹਾ ਜੀ ਇੱਧਰ ਹੁਣ ਭਾਜੀ ਹੋਣੀ ਆਏ ਆ, ਭਾਜੀ ਹੋਣੀ ਦੱਸ ਸਕਦੇ ਵੀ ਕਿੰਨਾ ਕੁ ਚਾਅ ਵਾ ਜੀ। ਦੱਸੋ ਭਾਜੀ ਤੁਸੀਂ ਵੀ।
ਰਾਣਾ ਸਾਹਿਬ, ਕੀ ਕਹਿਣਾ ਚਾਹੁੰਦੇ?
ਕਬੱਡੀ ਦਾ ਏਦਾਂ ਦਾ ਸਾਡਾ ਇੱਕ ਖੇਡ ਬਣ ਚੁੱਕਿਆ, ਪੂਰੇ ਪੰਜਾਬ ਦਾ ਆਪਾਂ ਜਾਣਦੇ ਹੀ ਆ। ਇਹਦਾ ਕੱਲੇ ਕੱਲੇ ਬੱਚੇ ਨੂੰ, ਬਜ਼ੁਰਗ ਨੂੰ, ਧੀਆਂ ਭੈਣਾਂ ਨੂੰ ਅੱਜ ਕੱਲ੍ਹ ਬਹੁਤ ਵੱਡਾ ਚਾਅ ਵਾ ਤੇ ਮੇਲਾ ਹੀ ਬਹੁਤ ਤਕੜਾ ਵਾ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਭਾਈ, ਨੌਜਵਾਨ ਪੀੜ੍ਹੀ ਨੂੰ ਇਹ ਕਹਿੰਦੇ ਵੀ ਏਦਾਂ ਹੀ ਬਸ ਜਿੱਦਾਂ ਠਾਠਾਂ ਮਾਰਦੀ ਜਵਾਨੀ ਆ, ਜਿੱਦਾਂ ਪਹਿਲਾਂ ਹੁਣ ਤੁਸੀਂ ਦੇਖਿਆ ਵੀ ਆਪਾਂ ਪੁਰਾਣੇ ਕਪੂਰਥਲੇ ਦਾ ਮਾਣ ਸੀ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ। ਦੇਖ ਲਓ ਉਹਨਾਂ ਦੀਆਂ ਬੋਡੀਆਂ ਅੱਜ ਵੀ ਦੇਖ ਲਓ ਇੱਥੇ ਧਾਕੜ ਪਈਆਂ ਏਦਾਂ ਹੀ। ਅਸੀਂ ਕਹਿੰਦੇ ਵੀ ਦੁੱਧ ਘਿਓ ਖਾਓ ਤੇ ਬਹੁਤ ਵਧੀਆ ਜੀ, ਇੰਜੋਏ ਕਰੋ, ਬਸ ਇਹੋ ਹੀ ਜ਼ਿੰਦਗੀ ਆ, ਹੋਰ ਕੁਛ ਨੀਗਾ। ਦੁੱਧ ਘਿਓ ਖਾਓ, ਨਜ਼ਾਰੇ ਲਓ ਜ਼ਿੰਦਗੀ ਦੇ, ਟੈਨਸ਼ਨਾਂ ਤੋਂ ਬਚੋ ਤੇ ਬਸ ਆਨੰਦ ਮੰਗਲ ਗਾਓ।
ਅੱਜ ਦੇ ਟੂਰਨਾਮੈਂਟ ਦਾ ਕਿੰਨਾ ਬਜਟ ਔਰ ਕਦੋਂ ਤੋਂ ਤਿਆਰੀਆਂ ਕਰ ਰਹੇ ਹੋ?
ਭਾਈ, ਸਾਡਾ ਬਜਟ ਤੇ ਬਹੁਤ ਵੱਡਾ ਵਾ ਤੇ ਚਲੋ ਹੁਣ ਅਸੀਂ ਪਬਲਿਕਲੀ ਤੇ ਨਹੀਂ ਦੱਸ ਸਕਦੇ, ਪਰ ਆਪ ਹੀ ਖੁਦ ਨੂੰ ਪਤਾ ਲੱਗ ਜਾਣਾ ਵਾ ਵੀ ਕਿੰਨਾ ਕੁ ਬਜਟ ਆ। ਤੇ ਹੁਣ ਦੇਖ ਲਓ ਠਾਠਾਂ ਮਾਰਦਾ ਇਕੱਠ ਆ ਸਾਰਾ ਜੀ।
ਸੋ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜ਼ਿਆਦਾ ਜਿਹੜਾ thanks ਕਰਨਾ ਚਾਹੁੰਦਾ, ਆਪਣੇ ਜਿਹੜੇ ਮੇਰੇ ਸਰੀ ਤੋਂ ਉੱਥੋਂ ਭਰਾ ਆਏ ਨੇ, ਜੈਸ, ਭਿੰਦਾ ਭਾਜੀ ਹੋ ਗਿਆ, ਚੰਨਾ ਭਾਜੀ ਹੋ ਗਿਆ, ਬਾਕੀ ਪੰਮੇ ਭਾਜੀ ਹੁਣੀ ਸਾਰੇ ਉਹ ਇੱਥੇ ਪਹੁੰਚੇ। ਪਿਛਲੇ ਡੇਢ ਮਹੀਨੇ ਤੋਂ ਮੈਂ ਦੇਖ ਰਿਹਾ ਇਹ ਕੰਮ ਕਰ ਰਹੇ ਆ। ਬਹੁਤ ਜ਼ਿਆਦਾ ਹਾਰਡ ਵਰਕ ਕਰਕੇ ਜਿਹੜਾ ਇਹਨਾਂ ਨੇ ਅੱਜ ਇਹ ਟੂਰਨਾਮੈਂਟ ਕਰਾਇਆ, ਬਹੁਤ ਲੋਕ ਪਹੁੰਚੇ, ਬੜਾ ਸਕਸੈਸਫੁਲ ਹੋਇਆ, ਬਹੁਤ ਖੁਸ਼ੀ ਹੋਈ ਤੇ ਬੜਾ ਮੈਨੂੰ ਇਹਨਾਂ ਤੇ ਮਾਣ ਆ ਕਿ ਇਹ ਮੇਰੇ ਦੋਸਤ ਨੇ ਸਾਰੇ, ਮੇਰੇ ਫਰੈਂਡ ਨੇ। ਸੋ ਬਹੁਤ ਵਧੀਆ ਲੱਗਿਆ। ਮੈਂ ਜਿੱਦਣ ਦਾ ਇੱਥੇ ਇੰਡੀਆ ਆਇਆ ਹੋਇਆ, ਹਰੇਕ ਕਾਰਨਰ ਤੇ ਜਦੋਂ ਮੈਂ ਦੇਖਦਾ ਇਹਨਾਂ ਦੀਆਂ ਫੋਟੋਆਂ ਲੱਗੀਆਂ। ਸੋ ਮੈਂ ਸਾਰਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਦੱਸਦਾ ਕਿ ਮੇਰੇ ਫਰੈਂਡ ਨੇ। ਬਹੁਤ ਵਧੀਆ ਲੱਗਿਆ। ਸੋ ਬਾਕੀ ਟੂਰਨਾਮੈਂਟ ਤੇ ਬਾਕੀ ਜਿਹੜੇ ਉੱਦਾਂ ਸਪੋਰਟਸ ਆ, ਬਹੁਤ ਵਧੀਆ ਹੋਈ ਆ। ਸੋ ਚੰਗਾ ਲੱਗਿਆ ਇਹ ਮਾਹੌਲ ਦੇਖ ਕੇ ਪੰਜਾਬ ਦੇ ਵਿੱਚ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼?
ਸਪੋਰਟਸ ਦੇ ਨਾਲ ਵੱਧ ਤੋਂ ਵੱਧ ਜਿੰਨਾ ਜੁੜ ਸਕਦੇ ਹੋ ਸਪੋਰਟਸ ਦੇ ਨਾਲ ਜੁੜੋ। ਨਸ਼ਿਆਂ ਦਾ, ਕ੍ਰਾਈਮ ਦਾ ਜੇ ਕੋਈ ਹੱਲ ਹੈ, ਉਹ ਇੱਕ ਸਪੋਰਟਸ ਹੈ। ਸੋ ਵੱਧ ਤੋਂ ਵੱਧ ਸਪੋਰਟਸ ਦੇ ਨਾਲ ਜੁੜਨ ਤੇ ਨਾਲ ਹੀ ਨਾਲ ਜਿਹੜੇ ਸਪਾਂਸਰਸ ਨੇ, ਪ੍ਰਮੋਟਰਸ ਨੇ, ਜਿਹੜੇ ਜੋੜਦੇ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਸੁਸਾਇਟੀ ਨੂੰ ਬੈਟਰ ਬਣਾਉਣ ਵਾਸਤੇ। ਸੋ ਬਹੁਤ ਬਹੁਤ ਧੰਨਵਾਦ ਸਰ।
ਕੀ ਨਸ਼ਿਆਂ ਤੋਂ
ਤੇ ਆਰਗੇਨਾਈਜ਼ਰਸ ਹੈ, ਉਹ ਚੰਗੇ ਸਟੈਪਸ ਲੈਂਦੇ ਨੇ ਕਿ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਪਲੇਅਰਸ ਨੂੰ। ਸੋ I am ਸ਼ੋਰ ਕਿ ਜਿਹੜੇ ਅੱਜ ਕੱਲ੍ਹ ਜਿਹੜੇ ਪ੍ਰੋਟੋਕਾਲਸ ਨੇ, ਜਿਹੜੇ ਰੂਲਸ ਨੇ, ਉਹ ਫੋਲੋ ਕਰਦੇ ਨੇ ਸਾਰੇ। ਸੋ ਇੱਦਾਂ ਹੀ ਸਪੋਰਟਸ ਕੋਈ ਵੀ ਹੋਵੇ, ਚਾਹੇ ਕਬੱਡੀ ਹੈ ਜਾਂ ਹੋਰ ਵੀ ਆ, ਜਿਹੜੀਆਂ ਉਹ ਨਸ਼ਿਆਂ ਨੂੰ ਦੂਰ ਕਰਦੀਆਂ ਨੇ। ਸੋ ਵੱਧ ਤੋਂ ਵੱਧ ਜਿਹੜੀਆਂ ਸਪੋਰਟਸ ਹੈ, ਉਹਨਾਂ ਨੂੰ ਪ੍ਰਮੋਟ ਕਰੀਏ, ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ। ਮੈਂ ਪਿਛਲੇ ਆਲਮੋਸਟ ਇੱਕ ਹਫ਼ਤੇ ਤੋਂ ਇੱਥੇ ਆ, ਮੈਂ ਦੇਖ ਰਿਹਾ ਕਿ ਜਿੰਨੇ NRI ਸਾਰੇ ਨੇ, ਚਾਹੇ ਉਹ ਸਪੋਰਟਸ ਨੂੰ ਲੈ ਕੇ, ਚਾਹੇ ਕੋਈ ਆਈਜ਼ ਦੇ, ਅੱਖਾਂ ਦੇ ਕੈਂਪ ਲਵਾ ਰਹੇ ਨੇ, ਚਾਹੇ ਉਹ ਹੋਰ ਕਿਸੇ ਚੀਜ਼ਾਂ ਨੂੰ, ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਨੇ ਆਪਣੇ ਆਪਣੇ ਲੈਵਲ ਤੇ। ਸੋ ਇਹ ਸਾਰੀਆਂ ਚੀਜ਼ਾਂ ਦੇ ਨਾਲ ਜਿਹੜੇ ਸਾਡੀ ਅਗਲੀ ਜਨਰੇਸ਼ਨ ਹੈ ਪੰਜਾਬ ਦੀ, ਉਹ ਨਸ਼ਿਆਂ ਤੋਂ ਦੂਰ ਹੋ ਰਹੀ ਆ। ਮੈਨੂੰ ਲੱਗਦਾ ਕਿ ਅੱਗੇ ਨਾਲੋਂ ਥੋੜਾ ਟ੍ਰੈਂਡ ਘੱਟ ਦੇਖਿਆ, ਮੈਂ ਆਪਣੇ ਪਰਸਨਲ ਐਕਸਪੀਰੀਅੰਸ ਦੀ ਗੱਲ ਕਰਦਾ ਕਿ ਟ੍ਰੈਂਡ ਥੋੜਾ ਘੱਟ ਦੇਖਿਆ ਮੈਂ ਪਿਛਲੇ ਸਾਲਾਂ ਦੇ ਵਿੱਚ। ਸੋ I hope government ਆਪਣਾ ਕੰਮ ਕਰ ਰਹੀ ਹੈ, ਨਾਲ ਦੀ ਨਾਲ ਜਿਹੜੇ NRIs ਪਹੁੰਚਦੇ ਨੇ ਹਰੇਕ ਸਾਲ ਬਹੁਤ ਮਿਹਨਤ ਕਰਕੇ, ਕੰਮ ਛੱਡ ਕੇ। ਇਹਦਾ ਬਹੁਤ ਸੌਖਾ ਲੱਗਦਾ ਦੇਖਣ ਨੂੰ ਕਿ ਸ਼ਾਇਦ ਇਹ ਆ ਗਏ ਨੇ ਟਿਕਟ ਲੈ ਕੇ ਤਾਂ ਬਸ ਹੋ ਗਿਆ ਕੰਮ। ਬਹੁਤ ਔਖੇ ਹੋ ਕੇ ਆਪਣੇ ਕੰਮ ਛੱਡ ਕੇ ਇੱਥੇ ਆ ਕੇ ਟਾਈਮ ਸਪੈਂਡ ਕਰਦੇ ਨੇ। ਜਦੋਂ ਇੱਥੇ ਰਾਤ ਪੈਂਦੀ ਹੈ, ਉੱਥੇ ਦਿਨ ਚੜ੍ਹਦਾ, ਸਾਰੀ ਰਾਤ ਇਹ ਫੋਨਾਂ ਤੇ ਹੁੰਦੇ ਨੇ, ਆਪਣਾ ਕੰਮ ਦੇਖਦੇ ਨੇ ਪਿੱਛੇ। ਸੋ ਬਹੁਤ ਔਖਾ ਕੰਮ ਕਰਦੇ ਨੇ। ਸੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ
ਹਾਂਜੀ, ਕੀ ਕਹਿਣਾ ਚਾਹੋਗੇ ਜੀ, ਅੱਜ ਕਬੱਡੀ ਟੂਰਨਾਮੈਂਟ ਹੋ ਰਿਹਾ ਇੱਥੇ ਤੇ NRI ਵੀਰ ਜਿਹੜੇ ਇੱਥੇ ਪਹੁੰਚੇ ਹੋਏ ਆ?
ਅੱਜ ਦਾ ਜਿਹੜਾ ਕਬੱਡੀ ਟੂਰਨਾਮੈਂਟ ਹੋ ਰਿਹਾ ਨਾ, ਇਹ ਪਹਿਲੀ ਵਾਰੀ ਹੋ ਰਿਹਾ, ਅੱਗੇ ਕਦੇ ਦਾ ਹੋਇਆ ਨਹੀਂ। ਜਿੰਨੇ ਪਲੇਅਰ ਆ, ਪੁਰਾਣੇ ਪਲੇਅਰ ਆ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਵੀ ਹੌਸਲਾ ਅਫਜ਼ਾਈ ਕਰਕੇ ਵੀ ਗਾਂਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਪਲੇਅਰ ਉੱਠਣ ਤੇ ਇਦਾਂ ਉਹਨਾਂ ਦਾ ਵੀ ਸਨਮਾਨ ਹੋਵੇ। ਅੱਜ ਜਿੰਨੇ ਪੁਰਾਣੇ ਪਲੇਅਰ ਆ, ਮਹਿੰਦਰ ਬਿੱਡੂ, ਜਿੰਨੇ ਤੁਸੀਂ ਦੇਖਿਆ ਅੱਜ ਆਪਾਂ ਜੇ ਰਾਉਂਡ ਕੀਤਾ, ਉਹਨਾਂ ਨੇ ਗਰਾਊਂਡ ਦੇ ਵਿੱਚ ਆ ਕੇ ਤੇ ਲੋਕਾਂ ਨੇ ਉਹਨਾਂ ਨੂੰ ਦੇਖਿਆ, ਹੋ ਸਕਦਾ ਕਦੇ ਕਦੇ ਦੇਖਿਆ ਹੀ ਨਾ ਹੋਵੇ। ਅਸੀਂ ਚਾਹੁੰਦੇ ਆ ਪਲੇਅਰ ਵੀ ਉੱਠਣ ਤੇ ਇਦਾਂ ਦੇ ਮੇਲੇ ਵੀ ਅਸੀਂ ਕਰਾਉਂਦੇ ਰਹੀਏ।
ਆ ਜਾਊਗਾ, ਪਰ ਅੱਜ ਦਾ ਦਿਨ ਜਿਹੜਾ ਉਹ ਅਗਲੇ ਸਾਲ ਬਾਅਦ ਆਊਗਾ। ਅਗਲੇ ਸਾਲ ਗੁਰਪ੍ਰੀਤ ਦੁੱਲੇ ਮਹਾਨ ਕਬੱਡੀ ਖਿਡਾਰੀ ਦਾ
ਤੁਹਾਨੂੰ ਲੱਗਦਾ ਕਿ ਜਿਹੜਾ ਦੇ ਇੱਥੇ ਲੋਕ ਆ, ਉਹਨਾਂ ਨੂੰ ਵੀ ਕੋਈ ਨਾ ਕੋਈ ਇੱਥੇ ਨਸ਼ੇ ਦੇ ਖਿਲਾਫ ਜਾਂ ਨਸ਼ਾ ਦੂਰ ਕਰਨ ਲਈ ਕੋਈ ਨਾ ਕੋਈ ਟੂਰਨਾਮੈਂਟ ਕਰਾਉਣੇ ਚਾਹੀਦੇ ਆ।
ਉਹਨਾਂ ਨੂੰ ਵੀ ਕਰਨਾ ਚਾਹੀਦਾ ਵਾ, ਪਰ ਲੇਕਿਨ ਸਾਡੇ ਖਰਚੇ ਇੱਥੇ ਇੰਨੇ ਕੁ ਹੋਏ ਆ, ਉਹ ਇੰਨਾ ਪੈਸਾ ਨਹੀਂ ਖਰਚ ਸਕਦੇ। ਹੁਣ ਅਸੀਂ ਉੱਥੇ ਜਾ ਕੇ ਅਸੀਂ ਕਮਾਈਆਂ ਕੀਤੀਆਂ ਵਾ, ਜੇ ਗੌਰਮੈਂਟ ਆ ਸਾਨੂੰ ਇੱਥੇ ਪੈਸੇ ਇੰਨੇ ਕੁ ਬਣਾਉਣ ਤੇ ਉਹ ਵੀ ਉਹਨਾਂ ਦੇ ਪੈਸੇ ਖਰਚ ਸਕਦੇ ਆ। ਅਸੀਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਕਿ ਉਹ ਕਰ ਸਕਦੇ, ਪਰ ਉਹ ਵੀ ਕਰਨਾ ਚਾਹੁੰਦੇ ਆ।
ਆਮ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਹੀ ਆ ਕਿ ਨਸ਼ਿਆਂ ਤੋਂ ਬਚ ਕੇ ਰਹੋ ਔਰ ਕਬੱਡੀ ਆ ਜਾਂ ਮਤਲਬ ਰੈਸਲਿੰਗ ਆ, ਕੋਈ ਵੀ ਤੁਹਾਡੀ ਕ੍ਰਿਕਟ ਆ, ਕਿਹੜੀ ਗੇਮ ਆ, ਉਹਨਾਂ ਨਾਲ ਜੁੜੋ ਤੇ ਨਸ਼ਾ ਦੂਰ ਰਹੋ।
ਸਤਿਕਾਰਯੋਗ ਵੀਰ।
ਬਹੁਤ ਬਹੁਤ ਧੰਨਵਾਦ ਜੀ। ਕਪੂਰਥਲਾ ਦੇ ਇਸ ਖੇਡ ਸਟੇਡੀਅਮ ਦੇ ਵਿੱਚ ਤਕਰੀਬਨ ਜਦੋਂ ਦੇ ਜੰਮੇ ਉਦੋਂ ਪਹਿਲਾਂ ਦੇ ਇੱਥੇ ਕਬੱਡੀ ਹੁੰਦੀ ਹੈ ਤੇ ਹਮੇਸ਼ਾ ਉਸ ਸਮੇਂ ਦੇ ਸਟਾਰ ਪਲੇਅਰ ਖੇਡੇ ਸਾਰੇ ਇੱਥੇ। ਜਿਹੜੇ ਪਲੇਅਰ ਰਿਟਾਇਰ ਹੋ ਗਏ, ਉਹਨਾਂ ਨੇ ਉਸ ਤੋਂ ਬਾਅਦ ਕਬੱਡੀ ਦੀ ਕਮਾਂਡ ਸੰਭਾਲੀ। ਜਿਹੜੇ ਅੱਜ ਸਾਡੀ ਸਾਰੀ ਟੀਮ ਹੈ, ਪੰਮੇ ਹੋਰੀਂ, ਸੋਨੂ ਹੋਰੀਂ, ਸਾਰੀ ਟੀਮ ਹੈ, ਇਹਨਾਂ ਨੇ ਰਲ ਕੇ ਜਿਹੜਾ ਅੱਜ ਚੈਂਪੀਅਨਸ਼ਿਪ ਕਰਾਈ, ਬੜਾ ਵਧੀਆ। ਸਾਰੇ ਪਲੇਅਰਾਂ ਨੇ ਜਿਹੜਾ ਵਧੀਆ ਇੱਕ ਅੱਜ ਮੈਨੂੰ ਲੱਗਦਾ ਪਹਿਲੀ ਵਾਰੀ ਇਹਨਾਂ ਨੇ ਤਜਰਬਾ ਕੀਤਾ, ਅੱਗੋਂ ਹੋਰ ਕਰਨਗੇ, ਹੋਰ ਵਧੀਆ ਹੋ ਜਾਏਗਾ।
ਘਨੌਰ ਸਾਹਿਬ, ਪੰਜਾਬ ਦੀ ਕਬੱਡੀ ਟੀਮ ਨੈਸ਼ਨਲ ਗੇਮਾਂ 'ਚ ਖੇਡਣ ਗਈ ਹੈ, ਉਹਨਾਂ ਤੋਂ ਖਿਡਾਰੀ ਨਹੀਂ ਪੂਰੇ ਹੋਏ, ਹਰਿਆਣੇ ਦੇ ਖਿਡਾਰੀ ਪਾਉਣੇ ਪਏ ਆ, ਕੀ ਕਾਰਨ ਹੈ?
ਨਹੀਂ, ਬਿਲਕੁਲ ਜੀ, ਆਪਾਂ ਇਹਦੇ ਤੇ ਸੁਧਾਰ ਕਰਦੇ ਹਾਂ ਜੀ ਬਿਲਕੁਲ, ਪਰ 18 ਸਾਲਾਂ ਬਾਅਦ ਜਿਹੜਾ ਪੰਜਾਬ ਦਾ ਮੈਡਲ ਆਇਆ, ਜਿੰਨਾ ਟਾਈਮ ਤੁਸੀਂ ਕੁਆਲੀਫਾਈ ਨਹੀਂ ਕਰਦੇ, ਓਨਾ ਟਾਈਮ ਤੁਸੀਂ ਨਾ ਤਾਂ ਨੈਸ਼ਨਲ ਗੇਮਾਂ ਖੇਡ ਸਕਦੇ ਹੋ ਤੇ ਨਾ ਤੁਸੀਂ ਫੈਡਰੇਸ਼ਨ ਕੱਪ ਖੇਡ ਸਕਦੇ ਹੋ। ਹੁਣ ਪੰਜਾਬ ਦੀ ਟੀਮ ਜਿਹੜੀ ਨੈਸ਼ਨਲ ਗੇਮਾਂ ਦੇ ਵਿੱਚ ਵੀ ਤੇ ਫੈਡਰੇਸ਼ਨ ਕੱਪ ਦੀ ਵੀ ਨਿਰੋਲ ਖੇਡੇਗੀ ਤੇ ਦੋ ਸਾਨੂੰ ਨਵੇਂ ਕੰਪੀਟੀਸ਼ਨ ਮਿਲ ਗਏ। 18 ਸਾਲਾਂ ਬਾਅਦ ਪੰਜਾਬ ਦਾ ਜਿਹੜਾ ਬ੍ਰੌਂਜ਼ ਮੈਡਲ ਆਇਆ। ਕਈ ਵਾਰੀ ਆਪਾਂ ਨੂੰ ਕੋਈ ਨਵੇਂ ਤਜਰਬੇ ਕਰਨ ਲਈ, ਨਵੇਂ ਐਕਸਪੈਰੀਮੈਂਟ ਕਰਨ ਲਈ ਇਹ ਸਾਰਾ ਕੁਝ ਕਰਨਾ ਪੈਂਦਾ।
ਪਰ ਕੀ ਪੰਜਾਬ ਤੋਂ ਖਿਡਾਰੀ ਮੁੱਕ ਗਏ ਕਿ ਕਬੱਡੀ ਤਾਂ ਸਭ ਤੋਂ ਵੱਡੀ ਤਾਕਤ ਹੈ ਪੰਜਾਬ ਦੀ?
ਨਹੀਂ, ਨੈਸ਼ਨਲ ਸਟਾਈਲ ਕਬੱਡੀ ਦੀ ਪ੍ਰੋਬਲਮ ਹੈਗੀ ਆ ਤੇ ਕੋਸ਼ਿਸ਼ ਕਰ ਰਹੇ ਵੀ ਉਹਦੇ ਵਿੱਚ ਵੀ ਜਿੰਨਾ ਸੁਧਾਰ ਕਰ ਸਕੀਏ।
ਕੋਈ ਵਰਲਡ ਕੱਪ ਨੂੰ ਲੈ ਕੇ ਤੁਸੀਂ ਪਹਿਲਾਂ ਕਿਹਾ ਸੀ ਕਿ ਸੀਐਮ ਸਾਹਿਬ ਨਾਲ ਗੱਲ ਕਰਾਂਗੇ, ਹੋਈ ਗੱਲ?
ਨਹੀਂ, ਬਿਲਕੁਲ ਜੀ, ਮੈਂ ਤਾਂ ਚਾਹੁੰਦਾ ਹੋ ਜੇ, ਤੁਹਾਡੇ ਵਰਗੇ ਪੱਤਰਕਾਰ ਭਰਾ ਆਵਾਜ਼ ਉਠਾਉਣਗੇ, ਛੇਤੀ ਹੋ ਜਾਏਗਾ। ਠੀਕ ਹੈ ਜੀ।